ਸਰ, ਆ ਜਿਹੜੇ ਅੱਜ ਦੋ ਬੰਦੇ ਚੱਕੇ ਆ ਤੁਸੀਂ, ਉਹ ਕਿਸ ਅ, ਅਪਰਾਧ 'ਚ ਚੱਕੇ ਜੀ?
ਹਾਂਜੀ, ਇਹ ਪਿੱਛੇ ਜਿਹੇ ਨਾ ਮੋਬਾਇਲ ਖੋਹ ਹੋਇਆ ਸੀ ਇੱਥੇ ਸਾਡੇ, ਜਿਸ ਸੰਬੰਧੀ ਅਸੀਂ ਐਫ ਆਈ ਆਰ ਦਰਜ ਕੀਤੀ ਸੀ ਅਤੇ ਉਸ ਸੰਬੰਧੀ ਅਸੀਂ ਇਹ ਦੋ ਜਿਹੜੇ ਪੰਡੋਰੀ ਖਾਸ ਤੋਂ ਨੇ, ਇੱਕ ਦਾ ਨਾਮ ਗੁਰਪ੍ਰੀਤ ਹੈ, ਇੱਕ ਦਾ ਨਾਮ ਹਰਦੀਪ ਹੈ, ਇਹ ਦੋਨੋਂ ਅਸੀਂ ਫੜੇ ਆ, ਜਿਨ੍ਹਾਂ ਦਾ ਮੋਬਾਇਲ ਵੀ ਬਰਾਮਦ ਕੀਤਾ ਹੈ ਅਤੇ ਬਿਨਾਂ ਨੰਬਰੀ ਮੋਟਰਸਾਈਕਲ ਹੈ ਇਹਨਾਂ ਕੋਲ, ਉਹ ਵੀ ਬਰਾਮਦ ਕੀਤਾ ਹੈ ਇਹਨਾਂ ਨੇ। ਕੀ
ਸਰ, ਇਹਨਾਂ ਦੇ ਕੋਈ ਪਹਿਲਾਂ ਵੀ ਮੁਕੱਦਮਾ ਦਰਜ ਹੈ ਲੁੱਟ ਖੋਹ ਦਾ?
ਪਹਿਲਾਂ ਇਹਨਾਂ ਦੇ ਕੋਈ ਮੁਕੱਦਮਾ ਦਰਜ ਨਹੀਂ, ਹਜੇ ਅਸੀਂ ਪੁਲਿਸ ਰਿਮਾਂਡ ਲਵਾਂਗੇ, ਜੇਕਰ ਉਸ ਤੋਂ ਪੁੱਛਗਿੱਛ ਆਉਂਦਾ ਹੈ ਉਹ ਫਿਰ ਦੱਸਿਆ ਜਾਊਗਾ ਤੁਹਾਨੂੰ।
ਕਿੰਨੇ ਕਿੰਨੀਆਂ ਵਾਰਦਾਤਾਂ ਮੰਨੇ ਆ ਜੀ ਇਹ?
ਇਹ ਹਜੇ ਅਸੀਂ ਪੁਲਿਸ ਰਿਮਾਂਡ 'ਚ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਹਜੇ ਦੋ ਤਿੰਨ ਮੰਨਿਆ ਹੈ ਅਤੇ ਫਰਦਰ ਜਿਹੜੀ ਆ ਹੋਰ ਜੇ ਵਾਰਦਾਤਾਂ ਕੀਤੀਆਂ ਨੇ ਇਹਨਾਂ ਨੂੰ, ਉਹ ਫਿਰ ਤੁਹਾਨੂੰ ਦੱਸਿਆ ਜਾਊਗਾ।
ਇਹਨਾਂ ਤੋਂ ਕੋਈ ਸਮਾਨ ਵੀ ਬਰਾਮਦ ਹੋਇਆ ਸਰ?
ਮੋਬਾਇਲ ਇੱਕ ਬਰਾਮਦ ਹੋਇਆ ਜਿਹੜਾ ਖੋਹ ਵਾਲਾ ਅਤੇ ਜਿਹੜਾ ਮੋਟਰਸਾਈਕਲ ਆ ਬਿਨਾਂ ਨੰਬਰੀ ਜਿਹਤੇ ਲੁੱਟਾਂ ਖੋਹਾਂ ਕਰਦੇ ਨੇ, ਉਹ ਵੀ ਬਰਾਮਦ ਕਰ ਲਿਆ।
ਉਹ ਸਰ ਮੋਟਰਸਾਈਕਲ ਉਹ ਚੋਰੀ ਦਾ ਆ ਕਿ ਇਹਨਾਂ ਦਾ ਆਪਣਾ ਆ?
ਉਹ ਜਿਹੜਾ ਇਨਵੈਸਟੀਗੇਸ਼ਨ 'ਚ ਆਊਗਾ, ਉਹ ਅਸੀਂ ਡੀ ਟੀ ਓ ਦਫ਼ਤਰ ਤੋਂ ਪਤਾ ਕਰਕੇ ਅਤੇ ਉਸ ਤੋਂ ਬਾਅਦ ਜਿਹੜੀ ਹੈ ਜੇਕਰ ਇਹਨਾਂ ਦੇ ਨਾਮ 'ਤੇ ਹੈਗਾ ਤਾਂ ਉਹ ਵੀ ਪਤਾ ਲੱਗ ਜੂਗਾ, ਜੇਕਰ ਨਹੀਂ ਹੈ ਤਾਂ ਉਹ ਵੀ ਪਤਾ ਲੱਗ ਜੂਗਾ।
ਤੇ ਅੱਗੇ ਤੋਂ ਇਹਨਾਂ ਨੇ ਕੀ ਕਾਰਵਾਈ ਕੀਤੀ ਇਹਨਾਂ ਤੇ ਜੀ?
ਇਹਨੂੰ ਰਿਮਾਂਡ ਲਵਾਂਗੇ ਜੀ ਪੇਸ਼ ਕਰਕੇ ਇਹਨਾਂ ਨੂੰ ਅਦਾਲਤ, ਅਤੇ ਅੱਗੇ ਜਿਹੜੀ ਰਿਮਾਂਡ 'ਚ ਜੋ ਪੁੱਛਗਿੱਛ ਗੱਲਾਂ ਸਾਹਮਣੇ ਆਉਣਗੀਆਂ, ਉਹ ਫਿਰ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।